ਤੇ ਅਕਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ, ਤੁਸੀਂ ਇਕੱਠੇ ਹੋ ਜਾਓ, ਧੜੇਬੰਦੀ ਛੱਡ ਦਿਓ। ਅਕਾਲੀ ਵਰਕਰ ਹੀ ਵਾਧੂ ਹੈ, ਤੁਸੀਂ ਤਕੜੇ ਹੋ ਜਾਓ, ਅਗਲੀ ਸਰਕਾਰ ਤੁਹਾਡੀ ਹੋਊਗੀ Punjab ਦੇ ਲੋਕਾਂ ਦੀ। ਮੈਂ ਵਾਅਦਾ ਕਰਦਾ, ਜੇ ਸਰਕਾਰ ਤੁਸੀਂ ਲਿਆਉਣੇ ਆ, ਆਪਣੀ ਪੰਜਾਬੀਆਂ ਦੀ ਖਾਲਸਾ ਪੰਥ Punjab ਦੀ ਸਰਕਾਰ ਲਿਆਉਣੇ ਆ, ਮੈਂ ਵਾਅਦਾ ਕਰਦਾ ਇੱਕ ਵੀ ਗੈਂਗਸਟਰ Punjab 'ਚ ਨਹੀਂ ਦਿਖਾਈ ਦਊਗਾ, ਇੱਕ ਵੀ ਨਸ਼ੇ ਵੇਚਣ ਵਾਲਾ ਸਮਗਲਰ Punjab 'ਚ ਨਹੀਂ ਰਹਿਣ ਦੇਵਾਂਗੇ। ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ, ਕੋਈ ਯੂਪੀ ਵਾਲੇ ਜਾਂ ਰਾਜਸਥਾਨ ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਵਾਲੇ ਦੇਈ ਜਾਂਦੇ ਆ। ਜਿਹਦੇ ਕੋਲੇ ਕੋਈ ਟਿਊਬਵੈਲ ਕਨੈਕਸ਼ਨ ਨਹੀਂ, ਪਹਿਲੇ ਦਿਨ ਹੀ ਉਹਨੂੰ ਟਿਊਬਵੈਲ ਕਨੈਕਸ਼ਨ ਦਿੱਤਾ ਜਾਊਗਾ। ਆਟਾ ਦਾਲ ਸਕੀਮ ਵਾਪਸ ਲਿਆਂਦੀ ਜਾਊਗੀ, ਸ਼ਗਨ ਤੇ ਪੈਨਸ਼ਨ ਦੁੱਗਣੀਆਂ ਕੀਤੀਆਂ ਜਾਣਗੇ। ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ, ਅਸੀਂ ਸਾਰੇ Punjab ਵਿੱਚ ਅਮਨ ਸ਼ਾਂਤੀ ਰੱਖਾਂਗੇ। ਤੁਸੀਂ ਰਾਜਸਥਾਨ ਚਲੇ ਜਾਓ, ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਹਿਮਾਚਲ ਚਲੇ ਜਾਓ, ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ। ਜੰਮੂ ਕਸ਼ਮੀਰ ਚਲੇ ਜਾਓ, ਤੁਸੀਂ ਜ਼ਮੀਨ ਨਹੀਂ ਲੈ ਸਕਦੇ। ਤੁਸੀਂ ਉੱਤਰਾਂਚਲ ਚਲੇ ਜਾਓ, ਜ਼ਮੀਨ ਨਹੀਂ ਲੈ ਸਕਦੇ। ਤੇ ਤੁਹਾਡੇ ਜੋ ਮਰਜ਼ੀ ਬਾਹਰੋਂ ਆਈ ਜਾਂਦੇ। Punjab ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂ, ਤੁਹਾਡੇ ਵਾਸਤੇ ਰਹੂ।